ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਇੱਕ ਮਿੰਟ ਜੀ।
ਤੇ ਲਓ ਜੀ, ਇਹ ਜਿਹੜੇ ਕਲਿੱਪਸ ਨੇ, ਇਹ ਆਪਣੇ ਤੁਹਾਨੂੰ ਪਤਾ ਵੋਟਾਂ ਪਈਆਂ ਨੇ, 17 ਤਰੀਕ ਨੂੰ ਰਿਜ਼ਲਟ ਆਇਆ ਹਨਾ। ਸੋ ਉਹ ਮਤਲਬ ਵੋਟਾਂ ਦੇ ਕਰਕੇ ਆਪਣੇ ਘਰ ਆਏ ਸੀ। ਇਹ ਵੀਡੀਓ ਕਾਫੀ ਜ਼ਿਆਦਾ ਪੁਰਾਣੀ ਹੈ ਤੇ ਮੈਂ ਥੋੜੀ ਜਿਹੀ ਕਲਿੱਪਸ ਅੰਦਰੋਂ ਬੈਠ ਕੇ ਲਈਆਂ ਸੀਗੀਆਂ। ਇੱਥੇ ਮਤਲਬ ਆਪਾਂ ਉਹਨਾਂ ਨੂੰ ਪਿਆ ਰਹੇ ਸੀ ਚਾਹ ਪਾਣੀ, ਤੇ ਇੱਥੇ ਚਾਹ ਪਾਣੀ ਚੱਲ ਰਿਹਾ ਸੀ ਤੇ ਮੈਂ ਥੋੜੀ ਜਿਹੀ ਕਲਿੱਪਸ ਲੈ ਲਈਆਂ ਸੀ। ਬਾਹਰੋਂ ਤਾਂ ਨਹੀਂ ਮੈਂ, ਕਈ ਮੰਮੀ ਕਹਿੰਦੇ ਸੀ ਲੈਣੀ ਤਾਂ ਲੈ ਲੈ ਬਾਹਰੋਂ ਕਲਿੱਪ, ਬਟ ਮੈਨੂੰ ਨਹੀਂ, ਸ਼ਰਮ ਜਿਹੀ ਆਉਂਦੀ ਸੀ, ਸੋ ਮੈਂ ਇੱਥੋਂ ਹੀ ਲੈ ਲਈਆਂ ਸੀ। ਥੋੜ੍ਹੀਆਂ ਜਿਹੀ ਕਲਿੱਪਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਚਲੋ ਜੀ, ਇੱਥੇ ਬਸ ਮੈਂ ਥੋੜ੍ਹੀਆਂ ਜਿਹੀਆਂ ਕਲਿੱਪਸ ਲੈ ਲਈਆਂ ਸੀ ਤੇ ਬਾਕੀ ਜਿਹੜਾ ਵਲੌਗ ਆ ਅਗਾਂਹ ਕੰਟੀਨਿਊ ਕਰਿਆ ਆਪਾਂ, ਤੇ ਤੁਸੀਂ ਫੁੱਲ ਵਾਚ ਕਰਿਓ ਜੀ। ਇੱਥੇ ਜਪਜੋਤ ਸਿੰਘ ਬਰਾੜ ਵੀ ਮਸਤੀ ਕਰ ਰਿਹਾ ਸੀ, ਕਿਉਂਕਿ ਇਹਨੂੰ ਇਦਾਂ ਹੁੰਦਾ ਕਿ ਜਬ ਦਾਦੂ ਦੇ ਫਰੈਂਡ ਆਏ ਨੇ, ਸੋ ਇਹ ਦੱਸ ਰਿਹਾ ਸੀ, ਕਾਫੀ ਗੱਲਾਂ ਬਾਤਾਂ ਨਾਲ ਕਰ ਰਿਹਾ ਸੀਗਾ ਦਾਦੂ ਦੇ ਫਰੈਂਡਸ ਦੇ ਨਾਲ। ਤੇ ਲਓ ਜੀ, ਇੱਥੇ ਚਾਹ ਪਾਣੀ ਚੱਲ ਰਿਹਾ ਤੇ ਹੁਣ ਚਾਹ ਪਾਣੀ ਪੀ ਕੇ ਤੇ ਜਿਹੜੇ ਸਾਰੇ ਜਾ ਰਹੇ ਨੇ ਤੇ ਹੋਰ ਘਰਾਂ ਦੇ ਵਿੱਚ ਵੀ ਜਾਣਾ ਆ ਫਿਰ, ਤੁਹਾਨੂੰ ਪਤਾ ਸਾਰੇ ਪਿੰਡਾਂ ਦੇ ਵਿੱਚ ਜਾਣਾ ਹੁੰਦਾ ਨਾ ਘਰ ਘਰ। ਤੇ ਚਲੋ ਜੀ, ਵਲੌਗ ਕਰਦੇ ਆ ਕੰਟੀਨਿਊ।
ਫਸਟ ਆਫ ਆਲ ਤਾਂ ਐਂਡ ਹੁਣ ਆਪਣਾ ਸਭ ਤੋਂ ਪਹਿਲਾਂ ਤਾਂ ਧਰਦੇ ਆ ਸਬਜ਼ੀ। ਸਬਜ਼ੀ ਅੱਜ ਆਪਾਂ ਬਣਾਉਣੀ ਆਲੂ। ਇਹ ਅੱਜ ਮੈਂ ਮਾਈਕ ਦਾ ਇਸਤੇਮਾਲ ਕਰ ਰਹੀ ਹਾਂ, ਨਾਲੇ ਜਿਹੜੀ ਮਾਈਕ ਦੀ ਕੁਆਲਿਟੀ ਦਾ ਪਤਾ ਲੱਗ ਜਾਊਗਾ। ਐਂਡ ਜੇਕਰ ਤੇ ਚਲੋ ਜੀ, ਹੁਣ ਆਪਾਂ ਜਿਹੜੀ ਮਾਈਕ ਦੀ ਕੁਆਲਿਟੀ ਵੀ ਚੈੱਕ ਹੋ ਜਾਊਗੀ। ਵੈਸੇ ਤਾਂ ਮੈਂ ਪਹਿਲਾਂ ਵੀ ਵਲੌਗ ਸ਼ੂਟ ਕੀਤੇ ਨੇ, ਬਾਕੀ ਦੇਖੋ ਹਨਾ, ਮੈਂ ਉਹ ਅਜੇ ਅਪਲੋਡ ਨਹੀਂ ਕੀਤੇ ਵਲੌਗ, ਕਿਉਂਕਿ ਡੇ ਬਾਈ ਡੇ ਜਿਹੜੇ ਨਹੀਂ ਆਪਾਂ ਵਲੌਗ ਪਾ ਰਹੇ, ਇੱਕ ਦਿਨ ਛੱਡ ਕੇ ਜਿਹੜੇ ਵਲੌਗ ਪਾ ਰਹੇ ਆ, ਤੇ ਇਸ ਕਰਕੇ। ਤੇ ਠੰਡ ਬਹੁਤ ਆ, ਨਹਾ ਧੋ ਕੇ ਹੋ ਗਏ ਸੀ ਬਸ ਰੈਡੀ, ਕੰਮ ਵਗੈਰਾ ਥੋੜੇ ਮੋਟੇ ਰਹਿੰਦੇ, ਥੋੜੇ ਮੋਟੇ ਹੋ ਗਏ ਆ। ਤੇ ਸਿਰ ਜਾਂ ਪੈਰ ਦੇ ਵਿੱਚ ਇੱਕ ਢੱਕਣਾ ਬਹੁਤ ਜ਼ਰੂਰੀ ਹੋ ਜਾਂਦਾ ਠੰਡ ਦੇ ਵਿੱਚ। ਸ਼ਾਮ ਨੂੰ ਵੇਲੇ ਤਾਂ ਮਤਲਬ ਤੁਸੀਂ ਜੰਮ ਲਓ ਸ਼ਾਮ ਜਿਹਨੂੰ ਜਿਵੇਂ 4 ਕੁ ਵਜੇ ਦੇ ਉੱਤੇ ਮੈਨੂੰ ਜੁਰਾਬਾਂ ਵੀ ਪਾਉਣੀਆਂ ਪੈਂਦੀਆਂ ਨੇ, ਪਤਾ ਨਹੀਂ ਕਿਉਂ ਠੰਡ ਅੱਗੇ ਨਹੀਂ ਇੰਨੀ ਲੱਗਦੀ ਸੀ ਜਿੰਨੀ ਹੁਣ ਠੰਡ ਲੱਗਦੀ। ਤੇ ਸਿਰ ਤਾਂ ਆਲਵੇਜ਼ ਹੀ ਮਤਲਬ ਢੱਕਣਾ ਹੀ ਪੈਂਦਾ, ਧੁੱਪੇ 10 ਮਿੰਟ ਲਾਉਣੀ ਹੈ ਤਾਂ ਲਾ ਸਕਦੇ, ਨਹੀਂ ਢੱਕਣਾ ਹੀ ਪੈਂਦਾ। ਸਬਜ਼ੀ ਮੈਂ ਨਾ ਸੁਬਾਹ ਹੀ ਜਿਵੇਂ ਕੰਮ ਵਗੈਰਾ ਜ਼ਿਆਦਾਤਰ ਆਪਾਂ ਕਰ ਗਏ ਸੀ, ਕਟਿੰਗ ਵਗੈਰਾ ਮੈਂ ਸੁਬਾਹ ਹੀ ਜਦੋਂ ਬ੍ਰੇਕਫਾਸਟ ਰੈਡੀ ਕੀਤਾ ਸੀ ਉਦੋਂ ਹੀ ਮਤਲਬ ਕੰਮ, ਤੁਹਾਨੂੰ ਪਤਾ ਸੁਬਾਹ ਸੁਬਾਹ ਵਲੌਗ ਨਹੀਂ ਸ਼ੂਟ ਹੁੰਦਾ ਨਾ, ਤੁਹਾਨੂੰ ਪਤਾ ਉਦੋਂ ਨਾ ਇੱਕ ਤਾਂ ਇੱਕ ਠੰਡ ਆ, ਇੱਕ ਸੁਬਾਹ ਬਸ ਫਾਸਟ ਫਾਸਟ ਹੁੰਦੇ ਆ ਕੰਮ, ਜਾਣਾ ਹੁੰਦਾ ਡਿਊਟੀ ਤੇ ਸਕੂਲ ਜਪਜੋਤ ਸਿੰਘ ਬਰਾੜ ਨੇ, ਤੇ ਇਸ ਕਰਕੇ। ਤੇ ਹੁਣ ਆਪਾਂ ਲਾਉਣੇ ਆ ਸਬਜ਼ੀ ਨੂੰ ਤੜਕਾ ਆਲੂ ਗੋਭੀ ਦੇ ਨੂੰ ਲੰਚ ਵਾਸਤੇ। ਤੇ ਹੁਣ ਆਪਾਂ ਲਾਉਣੇ ਤੜਕਾ, ਤੇ ਨਾਲੇ ਆਪਣੀ ਜਿਹੜੀ ਕੁਆਲਿਟੀ ਦਾ ਪਤਾ ਲੱਗ ਜੂ, ਇਸ ਕਰਕੇ ਮੈਂ ਜਿਹੜਾ ਮਾਈਕ ਯੂਜ਼ ਕਰ ਰਹੀ ਹਾਂ ਅੱਜ। ਤੇ ਲਓ ਜੀ, ਆਪਾਂ ਨਾ ਤੜਕਾ ਹਲਕਾ ਕੀਤਾ ਮੈਂ ਹਨਾ। ਤੇ ਹੁਣ ਬ੍ਰੇਕਫਾਸਟ ਮੈਂ 12 ਕੁ ਵਜੇ ਦੇ ਕਰੀਬ, ਮਤਲਬ ਲੰਚ ਬ੍ਰੇਕਫਾਸਟ ਇੱਕੋ ਹੀ ਹੋ ਜਾਂਦਾ, ਬਰੰਚ ਹੋ ਜਾਂਦਾ ਮਤਲਬ। ਸੋ ਆਪਾਂ ਬਰੰਚ ਹੀ ਕਰਾਂਗੇ ਅੱਜ ਆਪਾਂ। ਤੇ ਬਰੰਚ ਵਿੱਚ ਮੈਂ ਮਤਲਬ ਆਲੂ ਗੋਭੀ ਤਾਂ ਲਵਾਂਗੀ ਲਵਾਂਗੀ, ਨਾਲ ਮੈਂ ਨਾ ਪਰਾਂਠੇ ਸੋਚ ਰਹੀ ਹਾਂ, ਕਿਉਂਕਿ ਮੈਂ ਪਰਾਂਠੇ ਲਾਈਕ ਬਾਹਲੇ ਕਰਦੀ ਹਾਂ। ਕਿਹੜੇ ਕਰਦੀ ਹਾਂ ਜ਼ਿਆਦਾ ਲਾਈਕ, ਤੁਹਾਡੇ ਨਾਲ ਵੀ ਸ਼ੇਅਰ ਕਰ ਦਾਂਗੇ।
ਤੇ ਲਓ ਜੀ, ਇੱਥੇ ਮੇਰਾ ਚੱਲਦਾ ਚੱਲਦਾ ਮਾਈਕ ਬੰਦ ਹੋ ਗਿਆ ਤੇ ਮੈਨੂੰ ਨਹੀਂ ਪਤਾ ਲੱਗਾ, I think ਲੋ ਹੋਊਗਾ ਚਾਰਜ। ਤੇ ਇੱਥੇ ਜਿਹੜੀ ਆਪਾਂ ਸਬਜ਼ੀ ਕਟਿੰਗ ਕਰ ਲਈ ਸੀ ਆਲੂ ਗੋਭੀ ਦੀ, ਤੇ ਗੋਭੀ ਦੀ I think ਗੰਡਲ ਵਗੈਰਾ ਵੀ ਕਟਿੰਗ ਕੀਤੇ ਸੀ। ਇੱਥੇ ਮੈਂ ਗੱਲਾਂ ਬਾਤਾਂ ਕਾਫੀ ਕੀਤੀਆਂ ਕਿਉਂਕਿ ਤੁਹਾਨੂੰ ਪਤਾ ਇਹ ਵਲੌਗ ਥੋੜ੍ਹੇ ਜਿਹੇ ਪਿਛਲੇ ਹਨਾ ਆਪਾਂ ਪਾ ਰਹੇ ਹਾਂ, ਜਿਹੜੇ ਆਪਣੇ ਵਲੌਗ ਸ਼ੂਟ ਕੀਤੇ ਹੋਏ ਨੇ ਹਨਾ, ਸੋ ਆਪਾਂ ਉਹ ਸ਼ੇਅਰ ਕਰ ਰਹੇ ਹਾਂ। ਤੇ ਉਹ ਜਿਹੜੀਆਂ ਆਪਾਂ ਗੱਲਾਂ ਬਾਤਾਂ ਇਸ ਟਾਈਮ ਕਰ ਰਹੇ ਸੀ, ਮੇਰੇ ਅਕੋਰਡਿੰਗ ਹੁਣ ਤਾਂ ਮੈਨੂੰ ਯਾਦ ਨਹੀਂ ਹੋਣੀਆਂ ਹਨਾ। ਇੱਕ ਅੱਧਾ ਦਿਨ ਪੁਰਾਣਾ ਵਲੌਗ ਹੋਵੇ ਤਾਂ ਗੱਲਬਾਤ ਯਾਦ ਰਹਿੰਦੀ ਹੈ, ਕਾਫੀ ਦਿਨ ਪੁਰਾਣੇ ਵਲੌਗ ਆ ਤੇ ਇਸ ਕਰਕੇ ਜਿਹੜੀ ਮੈਨੂੰ ਗੱਲਬਾਤ ਨਹੀਂ ਯਾਦ ਮੈਂ ਕੀ ਗੱਲਾਂ ਬਾਤਾਂ ਕਰ ਰਹੀ ਸੀ। ਤੇ ਇੱਥੇ ਬਸ ਆਪਾਂ ਆਲੂ ਗੋਭੀ ਨੂੰ ਜਿਹੜਾ ਤੜਕਾ ਲਾਉਣ ਲੱਗੇ ਸੀ। ਤੇ ਅੱਜ ਬਸ ਸੁਬਾਹ ਦੇ ਬਸ ਪਹਿਲਾਂ ਤੁਹਾਨੂੰ ਪਤਾ ਵੋਟਾਂ ਪੈਣੀਆਂ ਜਿਹੜੀਆਂ, ਉਹ ਹੁਣ ਤਾਂ ਪੈ ਗਈਆਂ ਨੇ ਹਨਾ। ਅੱਜ ਦੇ ਦਿਨ ਦੇ ਹਿਸਾਬ ਨਾਲ ਵੇਖੀਏ ਤਾਂ ਬਹੁਤ ਦਿਨ ਹੋ ਗਏ ਵੋਟਾਂ ਪਈਆਂ ਨੂੰ, ਰਿਜ਼ਲਟ ਆਏ ਨੂੰ, ਬਟ ਇਹ ਵਲੌਗ ਹੀ ਬਹੁਤ ਜ਼ਿਆਦਾ ਲੇਟ ਨੇ, ਮਤਲਬ ਤੁਹਾਡੇ ਤੱਕ ਜਿਹੜੇ ਸਾਂਝੇ ਕਰ ਰਹੇ ਹਾਂ ਕਾਫੀ ਜ਼ਿਆਦਾ ਲੇਟ ਆਪਾਂ ਸਾਂਝੇ ਕਰ ਰਹੇ ਹਾਂ। ਕਾਰਨ ਤੁਹਾਨੂੰ ਪਤਾ, ਇੱਕ ਤਾਂ ਇੱਕ ਦਿਨ ਆਪਾਂ ਛੱਡ ਕੇ ਪਾਉਂਦੇ, ਇੱਕ ਆਪਣੇ ਆਲਰੇਡੀ ਪੈਂਡਿੰਗ ਵਲੌਗ ਸੀ, ਉਹਨਾਂ ਕਰਕੇ ਜਿਹੜੇ ਵਲੌਗ ਜ਼ਿਆਦਾ ਲੇਟ ਹੋ ਜਾਂਦੇ ਨੇ। ਇੱਥੇ ਜੀ ਆਪਾਂ ਗੰਢਲ ਵਗੈਰਾ ਜਿਹੜੇ ਕੱਟ ਲਏ ਸੀ, ਨਾਲ ਹੀ ਪਿਆਜ਼ ਵਗੈਰਾ ਲਸਣ ਵਗੈਰਾ ਕੱਟਿਆ ਸੀ। ਤੇ ਗੋਭੀ ਦੇ ਵਿੱਚ ਜ਼ਿਆਦਾਤਰ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਗੰਢਲ ਵਗੈਰਾ ਜਿਹੜੀ ਤਾਜ਼ੀ ਹੁੰਦੀ ਹੈ ਗੋਭੀ, ਉਹਦੇ ਮੈਂ ਨਾਲ ਦੀ ਨਾਲ ਕੱਟ ਲੈਂਦੀ ਹੁੰਦੀ ਹਾਂ ਤੜਕੇ ਦੇ ਨਾਲ। ਜਿਵੇਂ ਪਿਆਜ਼ ਦੇ ਨਾਲ ਜੇਕਰ ਗੋਭੀ ਕਈ ਵਾਰ ਆਪਾਂ ਹਨਾ ਰੈਡੀਮੇਡ 'ਚ ਲੈ ਕੇ ਆਉਂਦੇ ਤਾਂ ਉਹਦੇ ਡੰਡਲ ਵਗੈਰਾ ਜਿਹੜੇ ਬਹੇ ਜਿਹੇ ਹੁੰਦੇ, ਸੋ ਉਹ ਨਹੀਂ ਮੈਂ ਯੂਜ਼ ਕਰਦੀ। ਜਿਹੜੀ ਤਾਜ਼ੀ ਗੋਭੀ ਹੁੰਦੀ ਉਹਦੇ ਆਪਾਂ ਡੰਡਲ ਵਗੈਰਾ ਵੀ ਬਿਲਕੁਲ ਤਾਜ਼ੇ ਹੁੰਦੇ, ਛੇਤੀ ਹਨਾ ਗਲ ਜਾਂਦੇ, ਇਸ ਕਰਕੇ ਆਪਾਂ ਉਹ ਵੀ ਜ਼ਰੂਰ ਪਾਉਂਦੇ, ਉਹਦੇ ਨਾਲ ਟੇਸਟ ਸਬਜ਼ੀ ਵਧੀਆ ਬਣਦੀ ਹੈਗੀ ਮਤਲਬ। ਤੇ ਲਓ ਜੀ, ਇੱਥੇ ਬਸ ਆਪਾਂ ਤੜਕਾ ਲਾ ਰਹੇ ਸੀ, ਗੱਲਾਂ ਬਾਤਾਂ ਤਾਂ ਕਾਫੀ ਜ਼ਿਆਦਾ ਕੀਤੀਆਂ ਸੀ, ਜਿਵੇਂ ਨਾ ਹਲਕਾ ਫੁਲਕਾ ਤਾਂ ਯਾਦ ਆ ਬਟ ਪੂਰੀ ਗੱਲਬਾਤ ਨਹੀਂ ਯਾਦ, ਦਿਨ ਵੀ ਕਾਫੀ ਹੋ ਗਿਆ। ਤੇ ਚਲੋ ਜੀ, ਆਪਾਂ ਜਿੱਦਾਂ ਵੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵਲੌਗ। ਤੇ ਆਪਾਂ ਲਗਾਈਏ ਆਲੂ ਗੋਭੀ ਨੂੰ ਤੜਕਾ। ਤੇ ਬਾਕੀ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ ਸ਼ੇਅਰ ਤੇ ਜ਼ਰੂਰ ਕਰਿਆ ਕਰੋ, ਫਰੈਂਡ ਸਰਕਲ ਦੇ ਵਿੱਚ ਆਪਣੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ। ਜੇਕਰ ਕੋਈ ਕਮੀ ਪੇਸ਼ੀ ਹੁੰਦੀ ਹੈ ਉਹ ਵੀ ਜ਼ਰੂਰ ਦੱਸਿਆ ਕਰੋ ਹਨਾ। ਤੇ ਜੇਕਰ ਕਈ ਵਾਰ ਰਿਕੁਆਇਰਮੈਂਟ ਹੁੰਦੀ ਹੈ ਕਿ ਇਸ ਤਰ੍ਹਾਂ ਦਾ ਵਲੌਗ ਤੁਸੀਂ ਸਾਡੇ ਨਾਲ ਸਾਂਝਾ ਕਰੋ ਤਾਂ ਆਪਾਂ ਉਹ ਵੀ ਕਰਾਂਗੇ। ਤਾਂ ਤੁਸੀਂ ਆਪਣੀ ਜਿਹੜੀ ਰਿਕੁਐਸਟ ਹੈ ਨਾ ਜਾਂ ਕਮੈਂਟ ਸੈਸ਼ਨ ਦੇ ਵਿੱਚ ਮੈਨੂੰ ਦੱਸ ਸਕਦੇ ਹੋ, ਆਪਾਂ ਉਸ ਤਰ੍ਹਾਂ ਦਾ ਵਲੌਗ ਵੀ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਤੇ ਬਾਕੀ ਚਲੋ ਰੈਗੂਲਰ ਵਲੌਗ ਆਪਾਂ ਡੇ ਬਾਈ ਡੇ ਸ਼ੂਟ ਕਰਾਂਗੇ, ਬਟ ਥੋੜ੍ਹੇ ਕੁ ਦਿਨ ਜਿਹੜੇ ਪੈਂਡਿੰਗ ਵਲੌਗ ਹੈ ਤੁਹਾਡੇ ਨਾਲ ਸਾਰੇ ਸਾਂਝੇ ਕਰ ਦਈਏ ਆਪਾਂ। Then ਉਸ ਤੋਂ ਬਾਅਦ ਜਿਹੜੇ ਵਲੌਗ ਆਪਾਂ ਤੁਹਾਡੇ ਨਾਲ ਜ਼ਰੂਰ ਡੇ ਬਾਈ ਡੇ ਜਿਹੜੇ ਰੈਗੂਲਰ ਵਲੌਗਿੰਗ ਹੁੰਦੀ ਸੀ ਜਿਵੇਂ ਹਨਾ ਆਪਣੇ ਡੇ ਬਾਈ ਡੇ, ਤੇ ਉਸ ਤਰ੍ਹਾਂ ਆਪਾਂ ਸ਼ੇਅਰ ਕਰਾਂਗੇ। ਬਸ ਥੋੜ੍ਹੇ ਕੁ ਦਿਨ ਦਾ ਮਤਲਬ ਹੈਗਾ ਕਿ ਆਪਾਂ ਇਹ ਜਿਹੜੇ ਪੁਰਾਣੇ ਵਲੌਗ ਆ ਤੁਹਾਡੇ ਨਾਲ ਸਾਰੇ ਸਾਂਝੇ ਕਰ ਦਈਏ, ਕਿਉਂਕਿ ਇੱਦਾਂ ਹੈ ਨਾ, ਜੇ ਨਾ ਕਰਨਾ ਹੋਵੇ ਤਾਂ ਮੈਂ ਰੈਗੂਲਰ ਜਿਹੜੀ ਵਲੌਗਿੰਗ ਹੁਣੀ ਸਟਾਰਟ ਕਰ ਦਈਏ ਆਪਾਂ ਜੇ ਪਹਿਲਾਂ ਕਰਦੇ ਸੀ। ਪਰ ਰੌਲਾ ਇਹ ਹੈ ਕਿ ਹੁਣ ਆਪਾਂ ਸ਼ੂਟ ਕੀਤੇ ਹੋਏ, ਮਿਹਨਤ ਵੀ ਲਾਈ ਹੈ ਨਾ, ਸੋ ਆਪਾਂ ਮਿਹਨਤ ਨੂੰ ਬੇਕਾਰ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਮੈਂ ਤੁਹਾਡੇ ਨਾਲ ਸਾਰੇ ਵਲੌਗ ਉਹ ਸਾਂਝੇ ਕਰ ਰਹੀ ਹਾਂ। ਮੈਂ ਫੋਨ ਦੇ ਅਕਸਰ ਤੁਹਾਨੂੰ ਪਤਾ ਸ਼ੂਟ ਕਰਨ 'ਤੇ ਵੀ ਟਾਈਮ ਲੱਗਦਾ ਨਾ, ਜਦੋਂ ਆਪਾਂ ਵਲੌਗ ਸ਼ੂਟ ਕਰਦੇ ਹਾਂ, ਕਾਫੀ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਇੰਜੋਏ ਨਹੀਂ ਕਰ ਪਾਉਂਦੇ। ਜਦੋਂ ਵਲੌਗ ਸ਼ੂਟ ਕਰਨਾ ਹੁੰਦਾ, ਕਾਫੀ ਫਰਕ ਪੈਂਦਾ ਇੱਕ ਆਪਾਂ ਬਿਨਾਂ ਕੈਮਰੇ ਤੋਂ ਚੀਜ਼ ਨੂੰ ਇੰਜੋਏ ਕਰਨਾ, ਹੈ ਨਾ, ਚਾਹੇ ਘਰ ਦੇ ਮਾਹੌਲ ਹੀ ਹੋਵੇ, ਚਾਹੇ ਬਾਹਰ ਅੰਦਰ ਆਪਾਂ ਆਊਟਿੰਗ 'ਤੇ ਗਏ ਹੋਈਏ, ਜਦੋਂ ਆਪਾਂ ਕੈਮਰੇ ਨੂੰ ਫੜਦੇ ਹਾਂ, ਅੱਧਾ ਧਿਆਨ ਤਾਂ ਆਪਣਾ ਉਹਦੇ 'ਚ ਹੁੰਦਾ, ਸੋ ਇੰਜੋਏ ਨਹੀਂ ਬੰਦਾ ਕਰ ਪਾਉਂਦਾ। ਬਾਹਰ ਵੀ ਕਿਤੇ ਘੁੰਮਣ ਫਿਰਨ ਜਾਂਦੇ ਹਾਂ ਤਾਂ ਆਪਾਂ ਜਦੋਂ ਵਲੌਗ ਸ਼ੂਟ ਕਰਦੇ ਹਾਂ। ਸੋ ਇਸ ਕਰਕੇ ਮੈਂ ਚਾਹੁੰਦੀ ਸੀ ਕਿ ਇੰਨੀ ਮਿਹਨਤ ਵੀ ਲਾਈ ਹੈ ਨਾ ਵਲੌਗਸ ਦੇ ਉੱਪਰ ਆਪਾਂ, ਅਤੇ ਇਹ ਨਾ ਹੋਵੇ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਨਾ ਕਰੀਏ ਅਤੇ ਨਿਊ ਵਲੋਗਿੰਗ ਜਿਹੜੀ ਸਟਾਰਟ ਕਰ ਲਈਏ ਡੇ ਬਾਈ ਡੇ ਵਾਲੀ। ਅਤੇ ਬਟ ਮੈਂ ਸੋਚਿਆ ਨਾਲੇ ਤਾਂ ਆਪਣੀ ਮੈਮਰੀ ਬਣੀ ਰਹਿੰਦੀ ਹੈ ਨਾ, ਅਤੇ ਇਸ ਕਰਕੇ ਮੈਂ ਸੋਚਿਆ ਆਪਾਂ ਵਲੌਗ ਤੁਹਾਡੇ ਨਾਲ ਸਾਰੇ ਹੀ ਸਾਂਝੇ ਕਰਾਂਗੇ। ਪਹਿਲਾਂ ਉਹ ਸਾਰੇ ਜਿਹੜੇ ਫੋਨ ਦੇ ਵਿੱਚ ਪਏ ਹੋਏ ਨੇ, then ਉਸ ਤੋਂ ਬਾਅਦ ਆਪਾਂ ਜਿਹੜੀ ਰੈਗੂਲਰ ਜਿਹੜੀ ਵਲੋਗਿੰਗ ਸਟਾਰਟ ਕਰਾਂਗੇ। ਲਓ ਜੀ, ਇੱਥੇ ਆਲੂ ਗੋਭੀ ਬਿਲਕੁਲ ਵਾਸ਼ ਵਗੈਰਾ ਕੀਤੀ, ਬਿਲਕੁਲ ਫਰੈਸ਼ ਹੈ, ਬਿਨਾਂ ਰੇਹ ਸਪਰੇ ਤੋਂ ਗੋਭੀ ਹੈਗੀ ਆ। ਅਤੇ ਚਲੋ ਜੀ, ਹੁਣ ਆਪਾਂ ਜਿਹੜਾ ਤੜਕਾ ਲਾਤਾ ਹੈਗਾ ਆਲੂ ਗੋਭੀ ਨੂੰ, ਹੁਣ ਆਲੂ ਗੋਭੀ ਜਿਹੜੀ ਬਣ ਜੂਗੀ ਅਤੇ then ਉਸ ਤੋਂ ਬਾਅਦ ਦੇਖਦੇ ਹਾਂ ਕੀ ਕੰਮ ਕਾਜ ਕਰਦੇ ਹਾਂ। ਅਤੇ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਪਲੀਜ਼ ਸਾਰੇ ਜਣੇ ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ, ਐਡ ਵਗੈਰਾ ਸਕਿੱਪ ਨਾ ਕਰਿਆ ਕਰੋ, ਹੈ ਨਾ, ਕਿਉਂਕਿ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਦੇ ਨਾਲ ਹੀ ਬੰਦਾ, ਜਦੋਂ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਦੇ, ਮੋਟੀਵੇਸ਼ਨ ਆਉਂਦਾ ਹੈਗਾ ਕਿ ਤੁਸੀਂ ਵੀਡੀਓ ਨੂੰ ਫੁੱਲ ਵਾਚ ਕੀਤਾ ਜਾਂ ਲਾਈਕ ਕੀਤਾ, ਕਮੈਂਟ ਕੀਤਾ। ਸੋ ਮੋਟੀਵੇਟ ਜ਼ਰੂਰ ਕਰਿਆ ਕਰੋ ਅਗਲੇ ਨੂੰ, ਤਾਂ ਜੋ ਅਗਲਾ ਨਿਊ ਵੀਡੀਓ ਦੇ ਲਈ ਮਤਲਬ ਹੋਰ ਵੀ ਜ਼ਿਆਦਾ ਵਧੀਆ ਵੀਡੀਓ ਤੁਹਾਡੇ ਲਈ ਰੈਡੀ ਕਰ ਸਕੇ। ਤੇ ਲਓ ਜੀ, ਇੱਥੇ ਆਪਾਂ ਜਿਹੜੀ ਸਬਜ਼ੀ ਵਗੈਰਾ ਮਿਕਸ ਕਰ ਲਈ ਹੈ, ਮਿਕਸ ਕਰਕੇ ਇਹ 'ਚ ਨਾ ਨਮਕ ਪਾ ਦਾਂਗੇ ਆਪਾਂ। ਨਮਕ ਪਾ ਕੇ then ਉਸ ਤੋਂ ਬਾਅਦ ਢੱਕ ਦਾਂਗੇ ਅਤੇ ਜਿਹੜੀ ਸਬਜ਼ੀ ਥੋੜ੍ਹੀ ਛੇਤੀ ਗਲ ਜਾਂਦੀ ਹੈ। ਜੇਕਰ ਆਪਾਂ ਖੜ੍ਹੀ ਖੜ੍ਹੀ ਬਣਾਉਣੀ ਹੋਵੇ ਫਿਰ ਤਾਂ ਨਹੀਂ ਪਾਉਂਦੇ ਹੁੰਦੇ, ਬਟ ਰੋਲ ਇਹ ਕਿ ਸਾਡੇ ਜ਼ਿਆਦਾ ਖੜ੍ਹੀ ਖੜ੍ਹੀ ਜਿਹੀ ਸਬਜ਼ੀ ਨਹੀਂ ਲਾਈਕ ਕਰਦੇ ਇੱਧਰ। ਸੋ ਥੋੜ੍ਹੀ ਜਿਹੀ ਮਿਕਸ ਜਿਹੀ ਲਾਈਕ ਕਰਦੇ ਆ, ਬਾਹਲੀ ਖੜ੍ਹੀ ਵੀ ਨਾ ਹੋਵੇ, ਬਾਹਲੀ ਫਿੱਸੀ ਜਿਹੀ ਵੀ ਨਾ ਹੋਵੇ ਨਾ। ਸੋ ਇਸ ਪ੍ਰਕਾਰ ਦੀ, ਇਸ ਕਰਕੇ ਨਮਕ ਮੈਨੂੰ ਪਹਿਲਾਂ ਪਾਉਣਾ ਪੈਂਦਾ, ਉਹਦੇ ਨਾਲ ਥੋੜ੍ਹੀ ਸੇਮ ਉਸ ਤਰ੍ਹਾਂ ਦੀ ਬਣ ਜਾਂਦੀ ਸਬਜ਼ੀ ਜਿਸ ਤਰ੍ਹਾਂ ਦੀ ਆਪਾਂ ਨੂੰ ਲੋੜ ਹੁੰਦੀ ਹੈ। ਅਤੇ ਲਓ ਜੀ, ਇੱਥੇ ਆਪਾਂ ਨਮਕ ਵਗੈਰਾ ਪਾਤਾ ਸੀ ਅਤੇ ਹੁਣ ਆਪਾਂ ਬਸ ਸਬਜ਼ੀ ਨੂੰ ਢੱਕ ਕੇ ਰੱਖ ਦਾਂਗੇ ਅਤੇ ਥੋੜ੍ਹੇ ਕੁ ਚਿਰ ਬਾਅਦ ਜਿਹੜੀ ਸਬਜ਼ੀ ਆਪਾਂ ਦੇਖਾਂਗੇ, ਠੀਕ ਹੈ ਜੀ।
ਤੇ ਲਓ ਜੀ, ਇੱਥੇ ਆਪਾਂ ਨਾ ਇੱਕ ਪਾਸੇ ਜਿਹੜੀ ਸਬਜ਼ੀ ਤੁਹਾਨੂੰ ਪਤਾ ਧਰਤੀ ਸੀ ਆਲੂ ਗੋਭੀ ਦੀ, ਤੇ ਉਸ ਤੋਂ ਬਾਅਦ ਜਿਹੜੀਆਂ ਮੂਲੀਆਂ ਲਿਆਂਦੀਆਂ ਪਈਆਂ ਸੀ, ਤੇ ਇਹ ਮੂਲੀਆਂ ਵੀ ਖੇਤ ਦੀਆਂ ਨੇ ਤੇ ਕਾਫੀ ਮਿੱਠੀਆਂ ਨੇ, ਕੋਈ ਕੌੜੀ ਨਹੀਂ ਹੁੰਦੀ ਗੀ। ਤੇ ਲਓ ਜੀ, ਹੁਣ ਆਪਾਂ ਜਿਹੜੀ ਇਹ ਮੂਲੀਆਂ ਨੂੰ ਨਾ ਕਲੀਨ ਕਰ ਲਿਆ, ਕਿਉਂਕਿ ਨਾ ਮੂਲੀਆਂ ਤਾਜ਼ੀਆਂ ਤਾਜ਼ੀਆਂ ਨੂੰ ਤੁਸੀਂ ਸਾਫ਼ ਕਰ ਲਓ ਹਨਾ, ਗਾਜਰ ਹੋ ਗਈ, ਮੂਲੀ ਹੋ ਗਈ, ਇਹਨਾਂ ਨੂੰ ਜਦੋਂ ਲਿਆਉਂਦੇ ਆਪਾਂ ਉਹ ਵੀ ਸਾਫ਼ ਕਰਕੇ ਕਰ ਲਈਏ ਨਾ ਤਾਂ ਠੀਕ ਰਹਿੰਦਾ। ਨਹੀਂ ਉਸ ਤੋਂ ਬਾਅਦ ਜਦੋਂ ਇੱਕ ਅੱਧਾ ਦਿਨ ਪਈਆਂ ਰਹਿਣ ਤਾਂ ਬਈਆਂ ਜਿਹੀਆਂ ਹੋ ਜਾਂਦੀਆਂ ਨੇ, ਤੇ ਨਾ ਤਾਂ ਬਿੱਲੀਕਸ਼ ਹੁੰਦੀਆਂ ਨੇ ਫਿਰ ਹਨਾ, ਤੇ ਨਾ ਹੀ ਇਹ ਕੱਟਦੇ ਆ ਫਿਰ ਦਿੱਕਤ, ਮਤਲਬ ਉੱਪਰੋਂ ਕਲੀਨ ਕਰਦੇ ਆ ਜਿਵੇਂ ਆਪਾਂ ਹੁਣ ਇਸ ਤਰ੍ਹਾਂ ਕਲੀਨ ਕਰਨ 'ਚ ਫਿਰ ਦਿੱਕਤ ਆਉਂਦੀ। ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਹਾਂ ਤਾਜ਼ੀ ਤਾਜ਼ੀ ਨੂੰ ਹੀ ਮਤਲਬ ਕਲੀਨ ਕਰਕੇ ਰੱਖ ਲੈਂਦੀ ਹੁੰਦੀ ਹਾਂ, ਮੂਲੀਆਂ ਹੋਣ, ਗਾਜਰਾਂ ਹੋਣ ਹਨਾ, ਜਿਹੜੀ ਸਬਜ਼ੀ ਇਸ ਤਰ੍ਹਾਂ ਦੀ ਉੱਪਰੋਂ ਛਿੱਲਣ ਵਾਲੀ ਹੁੰਦੀ ਹੈ। ਤੇ ਇੱਥੇ ਉਹੀ ਗੱਲ, ਮੈਂ ਬਸ ਮੂਲੀਆਂ ਨੂੰ ਬਿੱਲੀਕਸ਼ ਕਰਕੇ ਰੱਖ ਲਾਂਗੀ ਤੇ ਬਣਾਉਂਗੀ ਦੁਪਹਿਰੇ ਮੈਂ ਪਰੌਂਠੇ ਖਾਊਂਗੀ। ਤੇ ਅੱਜ ਮੈਂ ਲੰਚ ਤੁਹਾਨੂੰ ਦੱਸਿਆ ਹੀ ਆ, ਹਲਕਾ ਫੁਲਕਾ ਕਰਿਆ, ਸੋ ਬਰੰਚ ਹੀ ਕਰਾਂਗੇ ਆਪਾਂ, ਲੰਚ ਪਲੱਸ ਬ੍ਰੇਕਫਾਸਟ ਦੋਨੋਂ ਇਕੱਠੇ ਕਰਾਂਗੇ ਆਪਾਂ ਇੱਕ ਹਿਸਾਬ ਦੇ। ਤੇ ਇੱਥੇ ਲਓ ਜੀ, ਆਪਾਂ ਇਹਨਾਂ ਨੂੰ ਕਲੀਨ ਕਰ ਲਿਆ, ਮੈਂ ਮੋਟੀ ਮੋਟੀ ਜਿਹੀ ਛਿੱਲੜ ਲਾ ਲਈ ਆ, ਤੇ ਹੁਣ ਆਪਾਂ ਬਸ ਇਹਨਾਂ ਨੂੰ ਬਿੱਲੀਕਸ਼ ਕਰ ਲੈਂਦੇ ਆ। ਤੇ ਇਹ ਤੋਂ ਬਾਅਦ ਸਬਜ਼ੀ ਧਰੀ ਹੋਈ ਆ, ਤੇ ਵਲੌਗ ਨੂੰ ਆਪਾਂ ਛੋਟਾ ਜਿਹਾ ਹੀ ਰੱਖਿਆ ਆ ਤੇ ਜ਼ਿਆਦਾ ਕਾਫੀ ਲੰਮਾ ਨਹੀਂ ਕਰਦੇ ਆਪਾਂ, ਇਸ ਕਰਕੇ ਵੀਡੀਓ ਦੀ ਜਿਹੜੀ ਸਪੀਡ ਆ ਉਹ ਵੀ ਫਾਸਟ ਕਰੀ ਹੋਈ ਆ। ਤੇ ਇਹ ਮੇਰਾ ਫੇਵਰੇਟ ਹੈ ਬਿੱਲੀਕਸ਼। ਵੱਡੇ ਵੀ ਜਿਵੇਂ ਪਹਿਲਾਂ ਚੱਲਦੇ ਸੀ ਨਾ ਲੋਹੇ ਜਿਹੇ ਦੇ, ਉਹ ਵੀ ਹੈਗਾ ਆ। ਉਸ ਤੋਂ ਬਾਅਦ ਜਿਹੜੇ ਚੱਲਦੇ ਸੀਗੇ ਮਤਲਬ ਬੰਦ ਜਾਂ ਹੁੰਦਾ ਹੈ, ਉੱਪਰ ਕੁੰਡਾ ਹੁੰਦਾ, ਉਹ ਵੀ ਹੈਗਾ ਆ। ਬਟ ਆਹ ਮੈਂ ਹੁਣ ਲੈ ਕੇ ਆਈ ਸੀ, ਇਹਦੇ ਨਾਲ ਦਾ ਇੱਕ ਤੋੜਤਾ ਸੀ ਮੈਂ, ਇਸ ਤਰ੍ਹਾਂ ਫੜਿਆ ਹੋਇਆ ਸੀ ਤੇ ਉਹਨਾਂ 'ਚ ਕਿਤੇ ਜ਼ੋਰ ਜ਼ਿਆਦਾ ਲੱਗ ਗਿਆ, ਛੋਟਾ ਜਿਹਾ ਨਾ ਬਿਲਕੁਲ, ਤੇ ਬਸ ਉਹਦੇ ਨਾਲ ਇਹ ਪ੍ਰੈਸ ਮਤਲਬ ਪ੍ਰੈਸ ਜ਼ਿਆਦਾ ਹੋ ਗਿਆ ਤੇ ਡੰਡੀ ਜਿਹੀ ਟੁੱਟ ਗਈ ਸੀ ਇਹਦੀ। ਫਿਰ ਇਹ ਮੈਂ ਨਿਊ ਲੈ ਕੇ ਆਈ ਸੀ। ਮੈਨੂੰ ਇਹਦੇ ਬਿਲਕੁਲ ਕੰਫਰਟੇਬਲ ਆ ਤੇ ਬਿਲਕੁਲ ਜਿਸ ਤਰ੍ਹਾਂ ਦੀ ਆਪਾਂ ਨੂੰ ਮੂਲੀ ਦਾ ਚਾਹੀਦਾ ਹੁੰਦਾ ਬਿੱਲੀਕਸ਼ ਕਰਨਾ, ਮਤਲਬ ਹੈ ਨਾ ਮੂਲੀਆਂ ਦੇ ਪਰੌਂਠੇ ਵਾਸਤੇ, ਉਸ ਤਰ੍ਹਾਂ ਦਾ ਹੁੰਦਾ, ਨਾ ਮੋਟਾ ਨਾ ਬਾਹਲਾ ਪਤਲਾ, ਬਰੀਕ ਮਤਲਬ, ਤੇ ਬਿਲਕੁਲ ਵਧੀਆ ਹੁੰਦੀ ਹੈਗੀ ਮੂਲੀ ਇੱਥੇ ਜੇ ਬਿੱਲੀਕਸ਼। ਸੋ ਮੈਨੂੰ ਨਹੀਂ ਪਤਾ ਤੁਸੀਂ ਇਸ ਚੀਜ਼ ਨੂੰ ਕੀ ਕਹਿੰਦੇ ਹੋ, ਕਮੈਂਟ ਕਰਕੇ ਦੱਸਿਓ ਸਾਰੇ ਜਣੇ ਕੀ ਕਹਿੰਦੇ। ਜਿਵੇਂ ਮੂਲੀ ਆ ਹੁਣ ਮੈਂ ਕਰ ਰਹੀ ਹਾਂ ਨਾ ਇਸ ਨੂੰ, ਮੈਂ ਕਹਿੰਦੇ ਮੂਲੀ ਨੂੰ ਬਿੱਲੀਕਸ਼ ਕਰਨਾ ਕਹਿੰਦੇ ਆ। ਤੇ ਤੁਸੀਂ ਦੱਸਿਓ ਤੁਹਾਡੇ ਤੁਹਾਡੇ ਏਰੀਆ ਦੇ ਵਿੱਚ ਅਲੱਗ-ਅਲੱਗ ਕਿਵੇਂ ਕਹਿੰਦੇ ਹੋ ਤੁਸੀਂ, ਕਈ ਕੁਝ ਹੋਰ ਕਹਿੰਦੇ ਹੋਣੇ ਆ, ਕਿਉਂਕਿ ਹਰ ਇੱਕ ਇਲਾਕੇ ਦੇ ਵਿੱਚ ਹਨਾ ਅਲੱਗ-ਅਲੱਗ ਕਹਿੰਦੇ ਨੇ। ਮਾਝੇ
ਲਓ ਜੀ, ਆਪਾਂ ਦਵਾ ਦਵ ਜਿਹੜੀ ਮੂਲੀਆਂ ਦਾ ਕੰਮ ਨਿਬੇੜ ਲਈਏ, ਫਿਰ ਤੁਹਾਨੂੰ ਕੰਟੀਨਿਊ ਕਰਦੇ ਹਾਂ ਵਲੌਗ ਦੁਬਾਰਾ, ਕਿਉਂਕਿ ਮੇਰਾ ਕੰਮ ਥੋੜਾ ਪਿਆ ਆ, ਵਲੌਗ ਲੰਮਾ ਹੋ ਜੂ, ਇਸ ਕਰਕੇ ਆਪਾਂ ਇੱਕ ਇੱਥੇ ਕਰਦੇ ਹਾਂ, ਫਿਰ ਉਹ ਤੋਂ ਬਾਅਦ ਕੰਟੀਨਿਊ ਕਰਾਂਗੇ।
ਮਾਲਵੇ ਦੇ ਵਿੱਚ
ਠੀਕ ਹੈ ਜੀ।
ਪਰੌਂਠੇ ਦੀ ਵੀਡੀਓ ਤੁਹਾਡੇ ਨਾਲ ਅੱਜ ਨਹੀਂ ਸਾਂਝੀ ਕਰ ਸਕਦੇ, ਫਿਰ ਕਦੇ ਕਰਾਂਗੇ ਆਪਾਂ। ਤੇ ਹੁਣ ਬਸ ਇੱਥੇ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਲਓ ਜੀ, ਆਪਣੀ ਸਬਜ਼ੀ ਹੋ ਗਈ ਹੈ ਬਣ ਕੇ ਤਿਆਰ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।